ਦੂਸਰਾ ਡੇਲੀ ਵਲੌਗ। ਅੱਜ ਹੈਗੀ ਤਰੀਕ 8/3/2023 ਜੀ, 8/3/2023, ਜਾਣੀ ਕਿ ਹੋਲੀ ਅੱਜ ਲੰਘ ਚੁੱਕੀ ਆ, ਠੀਕ ਹੈ। 9:04 ਹੋ ਗਏ, ਕਾਫੀ ਦਸ 9:04 ਹੋ ਗਏ ਨੇ, ਠੀਕ ਹੈ ਜੀ। ਮੈਂ ਘਰ ਆ ਗਿਆ ਸੀ 8 ਵਜੇ ਤੇ 8 ਵਜੇ ਘਰ ਆ ਕੇ ਰੋਟੀ ਖਾਧੀ ਤੇ ਹੁਣ ਦੁੱਧ ਵੀ ਪੀ ਲਿਆ, ਸਾਰਾ ਕੁਛ ਕਰ ਲਿਆ ਤੇ ਬਾਥਰੂਮ ਵੀ ਕਰ ਲਿਆ, ਸਾਰਾ ਕੁਛ ਕਰ ਲਿਆ ਤੇ ਮੈਂ ਤੁਹਾਡੇ ਵਾਸਤੇ ਸਟੂਡੀਓ 'ਚ ਆ ਗਿਆ ਕਿਉਂਕਿ ਥੱਕੇ ਹੋਏ ਸੀ। ਦੁਕਾਨ ਤੇ 2 ਦਿਨ ਵੀਡੀਓ ਨਹੀਂ ਬਣਾਈ ਹੈਗੀ, ਫਿਰ ਵੀ ਤੁਹਾਡੇ ਵਾਸਤੇ ਸ਼ੁਰੂ ਕਰਿਆ ਹੈਗਾ। ਵੀਡੀਓ ਪਹਿਲਾਂ ਐਡਵਾਂਸ ਬਣਾ ਕੇ ਰੱਖਦੇ ਹਾਂ ਤਾਂ ਜੋ ਜਿਵੇਂ ਤਿਉਹਾਰ ਆ, ਜਿਵੇਂ ਹੋਲੀ ਆ ਗਈ ਜਾਂ ਦੀਵਾਲੀ ਆ ਗਈ ਜਾਂ ਦੁਸਹਿਰਾ ਆ ਗਿਆ, ਉਦੋਂ ਤਿਉਹਾਰ ਲਗਾਇਆ ਹੁੰਦਾ ਹੈਗਾ, ਉਦੋਂ ਟਾਈਮ ਮਿਲਦਾ ਹੈਗਾ। ਇਸ ਲਈ ਪਹਿਲੇ ਸ਼ਡਿਊਲ ਕਰਕੇ ਦੇਖਿਆ, ਪੁਰਾਣੇ ਉਹਨਾਂ ਦੇਖਣ ਦੇਖ ਸਕਦੇ ਹੋ। ਤੇ ਕੋਈ ਵੀ ਹੁਣ ਮੈਂ ਜਾਣਾ ਤੇ ਜਾ ਕੇ ਕਮਰੇ 'ਚ ਜਾ ਕੇ ਮੈਂ ਸੌਣਾ ਗਾ ਮੰਮੀ ਵਾਲੇ 'ਚ। ਆਹ ਦੇਖੋ, ਹੁਣ ਪਰਦੇ ਪਿੱਛੇ ਕਰਨ ਲੱਗ ਗਏ ਕਿਉਂਕਿ ਹੁਣ ਫਰਕ ਪੈ ਗਿਆ, ਮੌਸਮ ਦਾ ਫਰਕ ਹੈ। ਅੱਜ ਗਰਮੀ ਸੀ, ਅੱਜ ਮੈਨੂੰ ਘਬਰਾਹਟ ਵੀ ਹੋ ਰਹੀ ਸੀ। ਗਰਮੀਆਂ ਦੁਕਾਨ 'ਤੇ ਸਾਰੀ ਦਿਹਾੜੀ ਪੱਖਾ ਲਾ ਕੇ ਰੱਖਿਆ ਤੇ ਕੱਲ੍ਹ ਵੀ ਪੱਖਾ ਲਗਾ ਕੇ ਰੱਖਿਆ, ਅੱਜ ਵੀ ਮੈਂ ਪੱਖਾ ਲਗਾ ਕੇ, ਰੋਜ਼ ਪੱਖਾ ਲਗਾ ਕੇ ਰੱਖਦਾ ਕਿਉਂਕਿ ਗਰਮੀ ਨਾਲ ਘਬਰਾਹਟ ਹੋਣ ਲੱਗ ਜਾਂਦੀ ਆ, ਠੀਕ ਹੈ ਜੀ। ਚਲੋ ਮੈਂ ਮਿਲਦਾ ਤੁਹਾਨੂੰ ਕੱਲ੍ਹ ਨੂੰ ਸਵੇਰੇ। ਤੁਸੀਂ ਵੀਡੀਓ 'ਚ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰੋ। ਜੇ ਵੀਡੀਓ ਵਧੀਆ ਲੱਗ ਰਹੀ, ਲਾਈਕ ਕਰ ਲਓ। ਪੁਰਾਣੀ ਵੀਡੀਓ ਦੇਖ ਜਾ ਕੇ ਦੇਖ ਸਕਦੇ ਹੋ ਤੇ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰ ਲਓ। ਇੰਸਟਾਗ੍ਰਾਮ 'ਤੇ ਰੋਜ਼ ਰੈਗੂਲਰ ਰੀਲਸ ਆਉਣ ਲੱਗ ਗਈ, ਸਵੇਰੇ ਆਉਣ ਲੱਗ ਗਈ। ਹੁਣ ਮੈਂ ਰੈਗੂਲਰ ਰੀਲਸ ਪਾਉਣ ਲੱਗ ਗਿਆ। ਤੁਸੀਂ ਜਾ ਕੇ ਜੇ ਫੋਲੋ ਨਹੀਂ ਕਰਿਆ, ਜਾ ਕੇ ਫੋਲੋ ਕਰ ਸਕਦੇ ਹੋ। ਚਲੋ ਮਿਲਦਾ ਤੁਹਾਨੂੰ ਕੱਲ੍ਹ ਨੂੰ ਸਵੇਰੇ। ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਮਿਲਦਾ ਤੁਹਾਨੂੰ ਕੱਲ੍ਹ ਨੂੰ ਸਵੇਰੇ। ਅੱਜ ਅਗਲਾ ਦਿਨ ਕਾਫੀ ਦੱਸਣਾ ਦੋਸਤੋ, ਅੱਜ ਅਗਲੇ ਦਿਨ, ਅੱਜ ਹੈਗੇ 9/3/2022 ਜੀ, 9/3/2022, 6:42 ਹੋ ਗਏ। ਮੈਂ ਸਾਢੇ ਛੇ ਉੱਠਿਆ ਸੀ, ਬੁਰਸ਼ ਕਰਿਆ ਤੇ ਪਾਣੀ ਪੀਤਾ ਤੇ ਹੁਣ ਮੈਂ ਨਹਾਉਣ ਜਾ ਰਿਹਾ ਕਿਉਂਕਿ ਪਾਣੀ ਲੱਗਿਆ ਹੋਇਆ, ਨਹਾਉਣ ਜਾ ਰਿਹਾ। ਤੇ ਤੁਸੀਂ ਵੀਡੀਓ ਵਧੀਆ ਲੱਗ ਰਹੀ, ਲਾਈਕ ਕਰ ਲਓ। ਪੁਰਾਣੀ ਵੀਡੀਓ ਦੇਖ ਜਾ ਕੇ ਦੇਖ ਸਕਦੇ ਹੋ। ਹੁਣ ਨਹਾ ਕੇ ਤਿਆਰ ਹੋ ਕੇ ਦੁਕਾਨ 'ਤੇ ਜਾਊਂਗਾ ਤੇ ਡਿਊਟੀ ਕਰੂੰਗਾ। ਜੇ ਮੈਂ ਕਿਤੇ ਜਾਣਾ ਹੋਊਗਾ ਉਹ ਵੀ ਤੁਹਾਨੂੰ ਦੱਸੂੰਗਾ, ਜੇ ਨਹੀਂ ਜਾਣਾ ਹੋਊਗਾ ਕਿਤੇ ਉਹ ਵੀ ਤੁਹਾਨੂੰ ਦੱਸੂੰਗਾ। ਪੁਰਾਣੀ ਵੀਡੀਓ ਜਾ ਕੇ ਦੇਖ ਸਕਦੇ ਹੋ। ਇੰਸਟਾਗ੍ਰਾਮ 'ਤੇ ਮੈਨੂੰ ਫੋਲੋ ਕਰ ਲਓ। ਇੰਸਟਾਗ੍ਰਾਮ ਦੇ ਵਿੱਚ ਰੋਜ਼ ਰੈਗੂਲਰ ਰੀਲਸ ਆਉਣ ਲੱਗ ਗਈ ਤੇ ਉਹ ਵੀ ਆਉਣ ਲੱਗ ਗਈ ਤੇ ਤੁਸੀਂ ਜਾ ਕੇ ਫੋਲੋ ਕਰ ਸਕਦੇ ਹੋ। ਕਿਹੜੇ ਟੌਪਿਕ ਤੇ ਵੀਡੀਓ ਲੈ ਕੇ ਮੈਂ ਉਹ ਟੌਪਿਕ ਤੇ ਵੀਡੀਓ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗਾ ਮੈਂ। ਤੇ ਮੇਰੇ ਨਾਲ ਇੱਕ ਘਟਨਾ ਵਾਪਰੀ ਆ, ਠੀਕ ਹੈ ਜੀ। ਮੇਰਾ ਕੀ ਹੋਇਆ ਉਹ ਤੁਹਾਨੂੰ ਮੈਂ ਦੱਸੂੰਗਾ ਵੀ ਕੀ ਹੋ ਗਿਆ, ਠੀਕ ਹੈ, ਉਹ ਵੀ ਤੁਹਾਨੂੰ ਦੱਸੂੰਗਾ ਤੇ ਉੱਥੇ ਜਾ ਕੇ ਦੇਖੂੰਗਾ ਜੇ ਠੀਕ ਹੋਇਆ। ਜੇ ਮਾਹੌਲ ਠੀਕ ਨਹੀਂ ਹੋਇਆ ਤਾਂ ਉਹ ਵੀ ਦੇਖੂੰਗਾ ਕਿ ਮੈਂ ਕਿਤੇ ਜਾਣਾ ਗਾ ਅੱਜ, ਠੀਕ ਆ, ਉਹ ਵੀ ਤੁਹਾਨੂੰ ਦੱਸੂੰਗਾ। ਪਰ ਮੈਂ ਜਾਣਾ ਗਾ ਰਿਸ਼ਤੇਦਾਰੀ 'ਚ ਨਹੀਂ ਜਾਣਾ ਗਾ, ਥੋੜ੍ਹਾ ਬਾਜ਼ਾਰ ਜਾ ਕੇ ਆਉਣਾ, ਥੋੜ੍ਹਾ ਕੰਮ ਜਿਹਾ ਕੋਈ ਦਿਖਾ ਕੇ ਆਉਣਾ ਗਾ, ਠੀਕ ਆ। ਤੁਹਾਨੂੰ ਮੈਂ ਦੱਸਦਾ ਰਹੂੰਗਾ, ਅਪਡੇਟ ਦਿੰਦਾ ਰਹੂੰਗਾ। ਤੁਸੀਂ ਵੀਡੀਓ 'ਚ ਬਣਾ ਰਹੋ, ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਜਦੋਂ ਮੈਂ ਰੋਟੀ ਖਾਣ ਆਇਆ 9, 9:30 ਵਜੇ, ਉਦੋਂ ਤੁਹਾਨੂੰ ਮਿਲੂੰਗਾ। ਤੁਸੀਂ ਵੀਡੀਓ 'ਚ ਬਣਾ ਰਹੋ, ਸਕਿਪ ਨਾ ਕਰੋ। ਮਿਲਦਾ ਤੁਹਾਨੂੰ 9, 9:30 ਵਜੇ। ਉਦੋਂ ਬਾਅਦ 'ਚ ਮੈਂ ਤਿਆਰ ਹੋ ਗਿਆ ਸੀ ਤੇ ਦੁਕਾਨ 'ਚ ਚਲਾ ਗਿਆ ਸੀਗਾ, ਠੀਕ ਹੈ ਜੀ। ਤਿਆਰ ਹੋ ਕੇ ਦੁਕਾਨ 'ਚ ਚਲਾ ਗਿਆ ਸੀ ਤੇ 8:45 ਵਜੇ ਮੈਂ ਰੋਟੀ ਖਾਧੀ ਸਵੇਰ ਦੀ। ਤੇ ਉਦੋਂ ਬਾਅਦ ਵਿੱਚ ਮੈਂ ਬਾਜ਼ਾਰ ਥੋੜ੍ਹਾ ਕੰਮ ਸੀ, ਥੋੜ੍ਹਾ ਕਿ ਜ਼ਿਆਦਾ ਕੰਮ ਸੀਗਾ, ਜੋ ਕਿ ਮੈਂ 11:30 ਵਜੇ ਦਾ ਗਿਆ ਹੋਇਆ, ਜੋ ਕਿ 1:25 'ਤੇ ਆਇਆ। ਮੈਂ ਇੱਕ ਵਾਰ ਦਾ 1:25 'ਤੇ ਆਇਆ। ਤੇ ਅੱਜ ਮੈਂ ਕੋਈ ਚੀਜ਼ ਨਵੀਂ ਲੈ ਕੇ ਆਇਆ ਜੋ ਕਿ ਦੱਸਣ ਲੱਗਾ ਤੁਹਾਨੂੰ। ਤੋਂ ਪਹਿਲਾਂ ਮੇਰੀ ਵੀਡੀਓ ਨੂੰ ਲਾਈਕ ਕਰ ਲਓ, ਸ਼ੇਅਰ ਕਰ ਲਓ, ਪਿਆਰਾ ਜਿਹਾ ਕਮੈਂਟ ਕਰ ਲਓ, ਤਾਂ ਜੋ ਸਾਨੂੰ ਪਤਾ ਲੱਗੇ ਕੀ ਨਵੀਂ ਚੀਜ਼ ਲੈ ਕੇ ਆਇਆ ਗਾ, ਜੋ ਕਿ ਦੱਸਣ ਲੱਗਿਆ ਗਾ। ਜੋ ਤੁਹਾਨੂੰ ਪਤਾ ਹੀ ਹੈ, ਜੋ ਪਿਛਲੇ ਬਲੌਗ ਦੇ ਵਿੱਚ ਦੇਖਿਆ ਹੋਊਗਾ, ਮੇਰੀ ਐਨਕ ਟੁੱਟ ਗਈ ਸੀ, ਠੀਕ ਹੈ ਜੀ। ਤੇ ਮੈਂ ਇਹ ਨਵੀਂ ਐਨਕ ਲੈ ਕੇ ਆਇਆਗਾ। ਇਹ ਦੱਸਣਾ ਸੀ ਅੱਜ ਮੈਂ ਐਨਕ ਨਵੀਂ ਲੈ ਕੇ ਆਇਆ। ਇਹ ਦੱਸਣਾ ਕਿ ਅੱਜ ਤੁਹਾਨੂੰ ਨਵੀਂ ਐਨਕ ਲੈ ਕੇ ਆਇਆ। ਜਿਹਨਾਂ ਵੀਡੀਓ ਤੇ ਵੀ ਲਾਈਕ ਕਰ ਲਓ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਚੈਨਲ ਸਬਸਕ੍ਰਾਈਬ ਕਰ ਲਓ ਤੇ ਤੁਸੀਂ ਕਮੈਂਟ ਕਰਕੇ ਦੱਸ ਦਿਓ ਵੀ ਐਨਕ ਕਿਸ ਤਰ੍ਹਾਂ ਲੱਗ ਰਹੀ ਹੈ। ਇੱਕ ਹੋਰ ਮੇਰੇ ਸੀ, ਮੈਂ ਚਲ ਮੈਨੂੰ ਇਹ ਮੱਛਰ ਕਰਕੇ ਕਈ ਵਾਰ ਰਾਤ ਨੂੰ ਐਨਕ ਲਾਈ ਹੁੰਦੀ ਹੈ ਤਾਂ ਮੱਛਰ ਨਹੀਂ ਪੈਂਦੇ, ਇਸ ਲਈ ਇਹੀ ਐਨਕ ਲਈ ਆ। ਜਿਹਨਾਂ ਵੀਡੀਓ ਵਧੀਆ ਲੱਗੀ ਲਾਈਕ ਕਰ ਲਓ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਚੈਨਲ ਸਬਸਕ੍ਰਾਈਬ ਕਰ ਲਓ ਤੇ ਨਾਲ ਨੋਟੀਫਿਕੇਸ਼ਨ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ। ਮੇਰੇ ਵਾਸਤੇ ਪਹਿਲਾਂ ਦੇਖਣ ਚਾਹੇ ਤੁਸੀਂ ਮੇਰੇ ਸੋਸ਼ਲ ਮੀਡੀਆ ਤੇ ਹਨ ਇੰਸਟਾਗ੍ਰਾਮ, ਫੇਸਬੁੱਕ, ਟਵਿੱਟਰ ਕੋ ਕਿਸੇ ਤੇ ਫੋਲੋ ਕਰਨਾ ਚਾਹੋ, ਸਾਰਾ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਜੇ ਤੁਸੀਂ ਮੇਰੀ ਟੈਕਨੀਕਲ ਵੀਡੀਓ ਦੇਖਣਾ ਚਾਹੁੰਦੇ ਹਿੰਦੀ ਦੇ ਵਿੱਚ, ਉਹਦਾ ਲਿੰਕ ਆਈ ਬਟਨ 'ਚ ਮਿਲ ਜੂਗਾ, ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ ਤੇ ਨਾਲ ਦੀ ਨੋਟੀਫਿਕੇਸ਼ਨ ਬਟਨ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ। ਮੇਰੇ ਸਾਹ ਪਹਿਲਾਂ ਦੇਖਣ ਜੇ ਤੁਹਾਡੇ ਮਨ 'ਚ ਗੱਲ ਆ ਤਾਂ ਮੇਰੇ ਵੀਡੀਓ ਦੇ ਨੀਚੇ ਪੁੱਛ ਸਕਦੇ ਹੋ ਤੇ ਮੇਰਾ ਸੋਸ਼ਲ ਮੀਡੀਆ ਪੁੱਛ ਸਕਦੇ ਹੋ। ਸਾਰਿਆਂ ਨੂੰ ਬੁਲਾ ਦੇਖੋ ਜੀ। ਮਿਲਦੇ ਹਾਂ ਹੋਰ ਬੱਚੇ ਟੌਪਿਕ ਦੇ ਨਾਲ। ਜੈ ਹਿੰਦ, ਜੈ ਭਾਰਤ।